ਸਤਿ ਸ਼੍ਰੀ ਅਕਾਲ ਜੀ, ਅਸੀਂ ਮਿਹਰਬਾਨ ਥਾਣੇ ਦੇ ਬਾਹਰ ਖੜੇ ਆ। ਸਾਨੂੰ ਸੁਣਨ ਦੇ ਵਿੱਚ ਆ ਰਿਹਾ ਇਹਨਾਂ ਨੇ ਸਾਡੇ ਇੱਕ ਬੰਦਾ ਬੂਥਗੜ੍ਹ ਪਿੰਡ ਦੇ ਸਰਪੰਚ ਸੋਨੂ ਨੂੰ ਚੱਕ ਲਿਆ। ਜਦੋਂ ਅਸੀਂ ਤਾਜ ਜਦੋਂ ਅਸੀਂ ਪੁੱਛਿਆ ਕਿ ਤੁਸੀਂ ਕਿਹੜੇ ਬੇਸ ਤੇ ਚੱਕਿਆ, ਉਹ ਕਹਿੰਦੇ ਕਿ ਐਕਸਟੋਰਸ਼ਨ ਦੀ ਐਫ ਆਈ ਆਰ ਹੋਈ ਆ। ਇਹ ਕਹਿ ਰਿਹਾ F I R the copy ਸਾਨੂੰ ਨਹੀਂ ਦਿੱਤੀ ਗਈ, ਕੋਈ ਮੀਮੋ ਨਹੀਂ ਸਰਵ ਕੀਤਾ ਗਿਆ, ਟੋਟਲੀ ਇਲੀਗਲ ਡਿਟੈਂਸ਼ਨ ਕੀਤੀ ਗਈ ਆ। ਜਿਹੜੀ ਜਿਹੜੀ ਐਕਸਟੋਰਸ਼ਨ ਦੀ ਇਹ ਗੱਲ ਕਰਦੇ, ਉਹਦੀ ਸਜ਼ਾ ਅਪ ਟੂ ਸੱਤ ਇਅਰ ਆ, ਜਿਹਦੇ ਵਿੱਚ ਇਹਨਾਂ ਨੂੰ ਸਭ ਤੋਂ ਪਹਿਲਾਂ ਨੋਟਿਸ ਸਰਵ ਕਰਨਾ ਚਾਹੀਦਾ ਸੀਗਾ। ਇਹ ਸਾਨੂੰ ਕਹਿ ਰਿਹਾ ਤੁਸੀਂ ਕੋਰਟ ਦੇ ਵਿੱਚ ਟੋਟਲੀ ਇਲੀਗਲ ਡਿਟੈਂਸ਼ਨ, ਸਿਰਫ ਧੱਕਾਸ਼ਾਹੀ ਚੱਲ ਰਹੀ ਆ ਹਰਦੀਪ ਮੁੰਡੀਆਂ ਦੇ ਕਹਿਣ ਦੇ ਉੱਤੇ ਜਾਣਬੁੱਝ ਕੇ, ਕਿਉਂਕਿ ਉਹ congress ਦਾ ਵਰਕਰ ਆ, ਇਸ ਕਰਕੇ ਇਹਨੂੰ ਰਾਜਨੀਤਿਕ ਮੁੱਦਾ ਬਣਾਇਆ ਜਾ ਰਿਹਾ ਆ। ਤੇ ਹੁਣ ਸਾਨੂੰ ਕੋਈ ਐਫ ਆਈ ਆਰ ਵੀ ਸਰਵ ਨਹੀਂ ਕੀਤੀ।
ਉਹ ਯਾਰ, ਇਹਨਾਂ ਨੂੰ ਪੈਸੇ ਮਿਲਦੇ ਰੇਤੇ ਚੋਂ।
ਐਫ ਆਈ ਆਰ ਸਰਵ ਕਰੋ ਸਰ। ਸਰ, ਹਾਂ ਮਚ ਟਾਈਮ ਤੇ ਦੋ ਨਾ ਦੇ ਦਿੰਦੇ ਆ। ਸਾਨੂੰ ਬਾਰ-ਬਾਰ ਕਹਿਣ ਦੇ ਉੱਤੇ ਵੀ ਐਫ I R ਨਹੀਂ ਦਿੱਤੀ। ਨਾ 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 ਛੱਡੋ।
ਇੱਕ ਮਿੰਟ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ।
ਕਿਸੇ ਨੇ ਕਿਸੇ ਡਾਕੂਮੈਂਟ ਤੇ ਸਾਈਨ ਨਹੀਂ ਕਰਨਾ, ਕਿਉਂਕਿ ਜਾਣਬੁੱਝ ਕੇ ਕਹਿਣਗੇ ਅਸੀਂ ਦੱਸ ਕੇ ਆਏ ਆ।
ਹੁਣ ਤੇ ਮੜੇ ਉਹ ਧੱਕਾ ਨਾ ਮਾਰਿਓ ਜੀ। ਇਹਨਾਂ ਨੂੰ ਵੀ ਅੰਦਰ ਸੀਗੇ, ਇਹ ਵੀ ਹੁਣੇ ਆਏ ਆ ਬਾਹਰ। ਇਹ ਅੰਦਰ ਸੀਗੇ, ਹੁਣ ਬਾਹਰ ਆਏ।
ਹੁਣ ਬਾਹਰ ਕਢਾਏ ਆ ਜੀ, ਇਹ ਅੰਦਰ ਲੈ ਕੇ ਗਏ ਸੀ ਇਹਨਾਂ ਨੂੰ ਵੀ।
ਇਹਨਾਂ ਨੂੰ ਅੰਦਰ ਲੈ ਕੇ ਗਏ ਸੀ ਦੋ ਜਣੇ।
ਦੋ ਜਣਿਆਂ ਨੂੰ ਅੰਦਰ ਧੱਕੇ ਨਾਲ ਲੈ ਕੇ ਗਏ ਆ।
ਤਿੰਨ ਜਣੇ ਸੀਗੇ।
ਕਾਕੇ ਭਾਜੀ ਨੂੰ ਤੇ ਇੱਕ ਸੋਨੀ ਨੂੰ।
ਮੜੀ video ਬਣਾ ਲੈਣ ਦੇ, ਇੱਧਰ ਹੋਇਓ।
ਸੋਨੀ ਉਹ
ਹਾਂ, ਫੇਰ ਠੀਕ ਆ।
ਸਾਨੂੰ ਬਣ ਜਵੇ ਰਸਤਾ ਇਹਨਾਂ ਦਾ।
ਪੈਸੇ ਮਹੀਨਾ ਚੜਦਾ ਇਹਨਾਂ ਨੂੰ।
ਓਏ, ਇਹਨਾਂ ਨੇ ਸੈਟਲਮੈਂਟ ਕਰਨੀ ਆ ਰੇਤੇ ਦੀ, ਵੀ ਰੇਤਾ ਚੱਲਣ ਦੋ, ਵੀ ਬੰਦੇ ਛੱਡ ਦਿੰਨੇ ਆ। ਅੱਗ ਲਾ ਲਾਂ ਗੱਡੀ, ਤੁਸੀਂ ਅੱਗ ਲਾ ਲਾਂ, ਕੱਢ ਕੇ ਦਿਖਾਓ ਫਿਰ ਤੁਸੀਂ।
ਮੜੇ ਸਾਈਡ ਤੇ ਹੋਈ, ਸਾਈਡ ਤੇ ਦੋ ਮਿੰਟ।
ਆ ਸ਼ਰੇਆਮ ਗੁੰਡਾ ਕਰਦੀ ਹੋ ਰਹੀ ਹੈ ਰੇਤੇ।
ਮੜੇ ਮੜੇ ਨਿਕਲਣ ਤੋਂ ਨਾਲ।
ਹੌਲੀ ਹੌਲੀ। ਮੈਡਮ ਜੀ, ਜ਼ਿਲ੍ਹਾ ਪ੍ਰੀਸ਼ਦ congress ਤੋਂ ਲੜ ਰਹੀ ਹੈ, ਮੈਨੂੰ ਥੱਲੇ ਬੈਠੋ, ਮੈਨੂੰ ਥੱਲੇ ਬੈਠੋ, ਮੈਂ ਥੱਲੇ ਬੈਠੋ।
ਕੋਈ ਨਹੀਂ, ਕੋਈ ਨਹੀਂ।
ਮੇਰੇ ਪਰਨ ਤੋਂ ਥੱਲੇ ਬੈਠੋ ਕਹਿੰਦੇ।
ਲੈ।
ਆ ਬੰਦੇ ਉਹ ਦੇਖੋ ਖੜਾ।
ਪਿੱਛੇ ਹੋ ਜਾਓ। ਪਿੱਛੇ ਆ ਨਹੀਂ, ਮਗਰੇ ਆ ਅਸੀਂ।
ਡੇਢ ਸਾਲ ਹੋਇਆ, ਡੇਢ ਸਾਲ, ਡੇਢ ਸਾਲ ਤੋਂ ਬਾਅਦ।
ਤੁਸੀਂ ਐਫ ਆਈ ਆਰ ਪੇਸ਼ ਕਰੋ ਜੀ ਸਾਨੂੰ, ਐਫ ਆਈ ਆਰ ਪੇਸ਼ ਕਰੋ ਸਰ। ਹਾਂਜੀ, ਦਿਓ ਦਿਓ ਸਰ ਸਾਨੂੰ। ਸਾਡੇ ਐਡਵੋਕੇਟ ਸਾਹਿਬ ਖੜੇ ਨੇ, ਉਹਨਾਂ ਨਾਲ ਕਰੋ ਗੱਲ, ਤੁਸੀਂ ਐਫ ਆਈ ਆਰ ਦਿਓ ਸਾਨੂੰ।
ਵਾਹ।
ਚਲੋ।
ਇਹ ਸਾਡੇ ਬਾਲਾ ਸਾਡੀ ਵੀ ਬੇਨਤੀ ਆ।
ਲੈ ਕੇ ਜਾਵਾਂਗੇ।
ਹਾਂ, ਲੈ ਕੇ ਜਾਣਾ, ਇਹ ਨਾ ਹੋਵੇ ਇਹ ਪਿੰਡ ਸਾਰਾ ਇੱਥੇ ਮਰ ਜਾਣਾ।
ਸਾਡੇ ਹੱਕ ਜਿੰਦਾਬਾਦ। ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ।
ਉਹ ਰੋਕ ਲੈ, ਬਹਿ ਜਾਓ। ਇੱਕ ਮਿੰਟ। ਉਹ ਬਹਿ ਜਾ, ਬਹਿ ਜਾ, ਇੱਥੇ ਹੀ ਬਹਿ ਜਾ, ਬਹਿ ਜਾ, ਬਹਿ ਜਾ। ਬੰਦ ਉਹ ਬਹਿ ਜਾ ਇੱਥੇ ਹੀ। ਬਹਿ ਜਾ, ਬਹਿ ਜਾ ਬਾਈ। ਬਹਿ ਜਾ, ਬਹਿ ਜਾ ਬਾਈ। ਉਹ ਬਹਿ ਜਾ, ਉਹ ਬਹਿ ਜਾ ਬਾਈ।
ਉਹ ਪ੍ਰਧਾਨ ਬਿਠਾ ਪਿੱਛੇ ਕਹਿ ਕੇ। ਉਹ ਬਹਿ ਜਾ ਬਈ ਯਾਰ, ਬਹਿ ਜਾ, ਬਹਿ ਜਾ, ਇੱਥੇ ਹੀ ਬਹਿ ਜਾ। ਉਹ ਬਹਿ ਜਾ, ਰੋਡ ਤੇ ਹੀ ਬਹਿ ਜਾ ਯਾਰ। ਉਹ ਰੋਡ ਤੇ ਹੀ ਬਹਿ ਜਾ ਚਾਹੇ। ਉਹ ਬਹਿ ਜਾ ਬਈ, ਬਿਠਾ ਦੇ।
ਜਾਓ ਲਿਆਓ ਜੀ ਫੋਟੋ ਕਾਪੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ
ਇੱਕ ਮਿੰਟ, ਇੱਕ ਮਿੰਟ।
ਸਾਡੇ ਲੋਕ ਬਹੁਤ ਜ਼ਿਆਦਾ ਗੁੱਸੇ 'ਚ ਹੈ, ਜੋ ਕੁਝ ਵੀ ਹੋ ਰਿਹਾ ਗੈਰ ਕਾਨੂੰਨੀ ਹੋ ਰਿਹਾ। ਆਮ ਲੋਕਾਂ ਨੂੰ ਹਰਦੀਪ ਮੁੰਡਿਆਂ ਵੱਲੋਂ ਦੱਬਿਆ ਜਾ ਰਿਹਾ। ਸਾਰਾ ਪ੍ਰਸ਼ਾਸਨ ਹਰਦੀਪ ਮੁੰਡਿਆਂ ਦੇ ਹੱਥਾਂ ਦੇ ਵਿੱਚ ਖੇਡ ਰਿਹਾ ਆ ਜਾਣ ਬੁੱਝ ਕੇ, ਕਿਉਂਕਿ ਬੂਥਗੜ੍ਹ ਦਾ ਸਰਪੰਚ ਸਾਡੇ ਧਰਨੇ ਨੂੰ ਸਪੋਰਟ ਕਰ ਰਹੇ ਸੀ, ਪਿੱਛੋਂ ਉਹ congress ਦੇ ਨਾਲ ਨੇ, ਇਸ ਕਰਕੇ ਜਾਣ ਬੁੱਝ ਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਤਾਂ ਕਿ ਲੋਕਾਂ ਦਾ ਮਰਾਲ ਆ ਜਿਹੜਾ ਡਾਊਨ ਕੀਤਾ ਜਾਵੇ। ਪਰ ਅਸੀਂ ਇਹ ਧਰਨਾ ਨਹੀਂ ਚੱਕਾਂਗੇ, ਨਹੀਂ ਚੱਕਾਂਗੇ, ਨਹੀਂ ਚੱਕਾਂਗੇ। ਔਰ- ਔਰ ਇਹਨਾਂ ਨੇ ਹਜੇ ਤੱਕ ਸਾਨੂੰ ਕੋਈ ਐਫ ਆਈ ਆਰ ਨਹੀਂ ਕੀਤੀ ਦਿੱਤੀ ਔਰ ਸਾਰੇ ਰੂਲਸ ਦੀਆਂ ਧੱਜੀਆਂ ਉਡਾਈਆਂ ਨੇ ਅਰੈਸਟ ਕਰਨ ਲੱਗੇ। ਕਿਸੇ ਨੂੰ ਇਹਨਾਂ ਨੇ ਇਨਫਾਰਮ ਨਹੀਂ ਕੀਤਾ ਹੈਗਾ। ਸੋ ਅਸੀਂ ਉਨੀ ਦੇਰ ਇੱਥੇ ਥਾਣੇ ਦੇ ਬਾਹਰ ਬੈਠੇ ਰਵਾਂਗੇ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਉਹ ਕੋਈ ਨਹੀਂ।
ਬੰਦ ਕਰ ਦਿਓ।
ਜਿੰਨੇ ਵਜੇ ਤੁਸੀਂ ਕਹੋਗੇ
ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੇਤ ਮਾਫੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਦੀਪ ਮੁੰਡਿਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ,
ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੁਸੀਂ ਲਾ ਦੋ ਜੀ, ਲਾ ਦੋ, ਲਾ ਦੋ ਜੀ। ਆ ਰੁਕ ਜਾ।
ਭਾਈ ਜੀ, ਜੇ ਤੁਹਾਨੂੰ ਨੁਕਸਾਨ ਹੋ ਗਿਆ, ਮੇਰੇ ਥਾਣਾ ਜ਼ਿੰਮੇਵਾਰ ਆ। ਕੋਈ ਕਾਰਵਾਈ ਧੱਕੇਬਾਜ਼ੀ ਹੋਈ ਤੁਸੀਂ, ਇਹ ਮੇਰੇ ਥਾਣਾ ਜ਼ਿੰਮੇਵਾਰ ਆ।
ਕਿਹੜਾ ਕੀ ਆ?
ਮੇਰੇ ਥਾਣਾ ਜ਼ਿੰਮੇਵਾਰ ਆ।
ਅੱਛਾ ਬਾਈ ਜੀ,
ਇੱਕ ਗਿਆ ਸੀ, ਦੂਜਾ ਆ ਗਿਆ।
ਬੇਨਤੀ ਆ, ਸਰਕਾਰ ਜੋਗਾ ਸਾਹਿਬ ਭੈਣ ਖੜੀ ਆ ਸਿਮਰ ਕੋਲ ਗੱਲ, ਸਾਰਾ ਨਗਰ ਖੜਾ, ਸਾਰਾ ਨਗਰ ਖੜਾ ਸਾਡੇ ਦਾ। ਜੇ ਮੇਰੇ ਸੋਨੂੰ ਕੋਲ ਬਾਹਰ ਨਾ ਆਇਆ ਸਾਡਾ, ਜੇ ਸੋਨੂੰ ਕੁਛ ਹੋ ਗਿਆ, ਤੂੰ ਜ਼ਿੰਮੇਵਾਰ ਆ ਬਾਈ। ਬੋਲੇ ਸੋਨਿਆ ਮਿਹਰਬਾਨ।
ਕਿਸੇ ਕੋ ਸਾਰੀ ਰਾਤ ਜੇ ਨਹੀਂ ਛੱਡਦੇ।
ਪੰਜਾਬ ਸਰਕਾਰ,
ਚਾਹੀਦਾ ਯਾਰ।
ਪੰਜਾਬ ਸਰਕਾਰ,
ਵੋਟਾਂ ਨਾਲ ਬਣੇ ਆ।
ਹਰਦੀਪ ਸਿੰਘ ਮੁੰਡੀਆਂ, ਹਰਦੀਪ ਸਿੰਘ ਮੁੰਡੀਆਂ, ਹਰਦੀਪ ਸਿੰਘ ਮੁੰਡੀਆਂ।
ਹੁਣ ਨਹੀਂ ਤਾਂ ਚਾਹੀਦੀ।
ਪੰਜਾਬ ਸਰਕਾਰ।
ਕਸੂਰ ਕੀ ਆ ਤੁਹਾਨੂੰ ਦਾ ਕਸੂਰ ਕੀ ਆ?
ਆਪਾਂ ਜਨਤਾ ਦਾ ਵੀ ਬੋਲਣਾ ਬੰਦ ਕਰ।
ਮੁੰਡਿਆ ਚੋਰ ਹੈ ਹਰਦੀਪ ਮੁੰਡਿਆ ਚੋਰ ਹੈ, ਹਰਦੀਪ ਮੁੰਡਿਆ ਚੋਰ ਹੈ, ਚੋਰ ਹੈ, ਚੋਰ ਹੈ,
ਹਰਦੀਪ ਮੁੰਡੀਆਂ ਚੋਰ ਹੈ।
ਇਹ ਥੋੜਾ ਕੋਈ ਗੱਲ ਨਹੀਂ, ਏਦਾਂ ਥੋੜੀ ਹੈ ਯਾਰ। ਦੱਸੋ ਕਿੰਨੀ ਪਬਲਿਕ ਆਈ ਆ ਯਾਰ, ਇਹਦਾ ਧੱਕਾ ਆ, ਬਿਲਕੁਲ ਧੱਕਾ ਆ।
ਬਾਈ ਵਾਲਾ ਵੀ ਬੰਦੇ ਵੀ ਹੋਰ ਸੱਦ ਲਓ ਜੇ ਸੱਦਣੇ ਆ।
ਬੰਦੇ ਦਾ ਆਈ ਜਾਂਦੇ ਆ।
ਹਾਂ,
ਉਹਨੂੰ ਬਣਨਾ ਤਾਂ ਮੰਤਰੀ ਨੂੰ ਧੱਕੇ ਮਾਰੋ ਉਹਦੇ।
ਦੋ ਮਿੰਟ ਜੀ।
ਕੋਈ ਗੱਲ ਨਹੀਂ।
ਮਿਲਾ ਦੇਣੇ, ਮਿਲਾ ਦੇਣੇ ਮੈਨੂੰ। ਮੈਡਮ ਦੇਖੋ, ਜਿਹੜਾ ਪ੍ਰੋਸੀਜਰ ਹੈ, ਮੈਂ ਹੱਥ ਉੱਤ ਨਹੀਂ ਜੀ, ਮੈਂ ਵੀ ਐਸ ਪਰ ਹੀ ਕਰਾਂ। ਕੋਈ ਗੱਲ ਜਿਹੜੀ ਵੀ ਤੁਸੀਂ ਜੋ ਤੁਸੀਂ ਕਹਿੰਦੇ ਹੋ ਵੀ ਜਿਹੜੀ ਚੀਜ਼ ਤੁਹਾਨੂੰ ਲੱਗਦਾ ਵੀ ਸਾਨੂੰ ਇਹ ਰਾਈਟ ਨਹੀਂ ਮਿਲੇ, ਤੁਸੀਂ ਚੈਲੰਜ ਕਰ ਲਓ।
ਨਹੀਂ, ਅਸੀਂ ਚੈਲੰਜ ਤਾਂ ਕਰਾਂਗੇ।
ਫੇਰ ਕਰ ਲਓ ਜੀ।
ਆ ਦੇਖੋ ਕਿਹੋ ਜਿਹੀ ਧੱਕੇਸ਼ਾਹੀ ਆ ਕਹਿੰਦੇ।
ਬਿਲਕੁਲ ਬਿਲਕੁਲ ਧੱਕਾ ਆ, ਧੱਕਾ ਆ। ਕੋਈ ਗੱਲ ਨਹੀਂ, ਉਹ ਬਾਈ ਹੁਣ ਇੱਥੋਂ ਪਿੱਛੋਂ
ਯਾਰ ਬਾਈ ਪਿੱਛੇ ਮੜੀ ਵੀ ਫੋਟੋ।
ਬਿਲਕੁਲ ਹੀ ਕਰ ਰਹੇ ਹੋ ਸਾਡੇ ਸਾਡੇ ਰਾਈਟ ਨੂੰ ਕੋਰਟ ਨੂੰ ਤੁਸੀਂ, ਮੈਂ ਕਹਿੰਦੀ ਹਾਂ ਵੀ ਵਾਇਲੇਟ ਕਰ ਰਹੇ ਹੋ, ਤੁਸੀਂ ਮਾਰ ਰਹੇ ਹੋ ਸਾਡੇ ਹੱਕਾਂ ਨੂੰ।
ਕਰ ਲਿਓ, ਚੈਲੰਜ ਕਰ ਲਿਓ ਜੀ। ਮਾਰ ਤੇ ਸਾਡਾ ਅਕੋਰਡਿੰਗ ਟੂ ਪ੍ਰੋਸੀਜਰ।
ਕਿਹੜੇ ਪ੍ਰੋਸੀਜਰ? ਮੈਂ ਕਹਿੰਦੀ
ਤੁਸੀਂ ਪੜ੍ਹ ਲਓ ਪ੍ਰੋਸੀਜਰ, ਉਹੀ ਅਡਾਪਟ ਕੋਈ ਗੱਲ ਨਹੀਂ, ਮਿਲਾ ਦੇਣਾ।
ਕੋਈ ਲੋਕ ਰਾਜ ਥੋੜੀ ਆ ਇਹ।
ਮਿਲਾ ਦਾਂਗੇ, ਮਿਲਾ ਦਾਂਗੇ ਯਾਰ, ਆਈ ਦੇਖਦੇ ਮੌਕਾ ਜੇ
ਚਲੋ ਮਿਲਾਉਨੇ, ਮਿਲਾਓ, ਅਸੀਂ ਚੱਲਦੇ ਹਾਂ।
ਕੋਈ ਗੱਲ ਮਿਲਾ ਦੇਣਾ, ਮਿਲਾ ਦੇਣਾ ਜੀ। ਵੇਟ ਕਰ ਲਓ ਜੀ, ਵੇਟ ਕਰ ਵੇਟ ਕਰ ਲਓ, ਮਿਲਾ ਦੇਣਾ।
ਕਿੰਨਾ ਟਾਈਮ, ਕਿੰਨਾ ਟਾਈਮ? ਕਿੰਨਾ ਟਾਈਮ? ਨਹੀਂ, ਟਾਈਮ ਬਾਉਂਡ ਕਰੋ। ਰੁਕ ਜਾ ਯਾਰ, ਕੋਈ ਗੱਲ ਨਹੀਂ। ਲੈ ਦੱਸੋ, ਗੇਟ ਖੋਲ ਦੋ, ਖੋਲ ਦੋ ਗੇਟ, ਖੋਲ ਦੋ। ਉਹ ਰੁਕ ਜਾ ਯਾਰ, ਕੋਈ ਗੱਲ ਨਹੀਂ।
ਸਾਡਾ ਵਕੀਲ ਗੱਲ ਕਰੂਗਾ ਜੀ।
ਧੱਕੇ
ਸਾਡੇ ਵਕੀਲ ਨਾਲ ਮੁਲਾਕਾਤ ਕਰਾਈ ਜਾਵੇ ਬਾਅਦ ਜਿਹੜੇ ਬੰਦੇ ਅਰੈਸਟ ਕਰਕੇ ਲਿਆਏ ਆ।
ਇੱਧਰ ਨੂੰ ਆਉਣ ਦਾ, ਇੱਥੇ ਖੜ ਕੇ ਵੀ ਤਾਂ ਗੱਲ ਹੋ ਸਕਦੀ ਹੈ।
ਕੋਈ ਗੱਲ ਨਹੀਂ।
ਫਿਰ ਹੁਣ ਮੈਨੂੰ ਥੋੜੀ ਬਚਦਾ ਯਾਰ।
ਯਾਰ ਵਿੱਚ ਕਿੱਥੇ ਦਿੱਤਾ ਤੂੰ ਤਾਂ ਯਾਰ, ਤੂੰ ਮੇਰੇ ਨਾਲ ਖਬੜੀ ਜਾਂਦਾ।
ਸਿੰਦੇ ਭਾਜੀ।
ਲਾ ਦੀ ਯਾਰ, ਲੈ।